26 ਮਈ 1988 ਈਸਵੀ ਨੂੰ ਭਾਰਤ ਸਰਕਾਰ ਨੇ ਇੱਕ ਆਰਡੀਨੈਂਸ ਜਾਰੀ ਕੀਤਾ, ਜਿਸ ਆਰਡੀਨੈਂਸ ਦੇ ਵਿੱਚ ਇਹ ਗੱਲ ਕੀਤੀ ਗਈ ਕਿ ਧਰਮ ਅਤੇ ਸਿਆਸਤ ਨੂੰ ਵੱਖ-ਵੱਖ ਕੀਤਾ ਜਾਵੇ, ਇਹਨਾਂ ਨੂੰ ਇਕੱਠੇ ਨਾ ਕੀਤਾ ਜਾਵੇ। ਕੀ ਸੀਗਾ ਇਹ ਆਰਡੀਨੈਂਸ? ਆਓ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ ਦੇ ਖਿਲਾਫ ਸਮੇਂ-ਸਮੇਂ ਸਿਰ ਸਰਕਾਰਾਂ ਨੇ ਵੱਖ-ਵੱਖ ਕਦਮ ਚੁੱਕੇ ਆ, ਚੁੱਕਦੇ ਰਹਿੰਦੇ ਆ ਤੇ ਚੁੱਕਦੇ ਰਹਿਣਾ ਆ। ਗੁਰੂ ਨਾਨਕ ਬਾਬੇ ਦੇ ਘਰ ਦੀ ਇੱਕ ਵਿਲੱਖਣਤਾ ਇਹ ਸੀ ਕਿ ਸਾਡੇ ਘਰ ਦੇ ਵਿੱਚ ਮੀਰੀ ਤੇ ਪੀਰੀ ਬਰਾਬਰ ਚੱਲਦੀ ਹੈ। ਦੁਨੀਆ ਇਹ ਗੱਲ ਕਹਿੰਦੀ ਸੀਗੀ ਕਿ ਗੁਰਦੁਆਰਿਆਂ ਦੇ ਵਿੱਚ ਧਰਮ ਤੋਂ ਇਲਾਵਾ ਤੁਸੀਂ ਰਾਜਨੀਤਿਕ ਦੀ ਗੱਲ ਨਾ ਕਰਿਆ ਕਰੋ, ਪਰ ਸਾਡੇ ਘਰ ਦੇ ਵਿੱਚ ਤਾਂ ਬਾਬੇ ਨਾਨਕ ਨੇ ਰਾਜਨੀਤੀ ਦੀ ਗੱਲ ਕੀਤੀ ਹੈ। ਜਦੋਂ ਅਸੀਂ ਇਹ ਸ਼ਬਦ ਪੜ੍ਹਦੇ ਹਾਂ ਕਿ ਰਾਜੇ ਸੀ ਮੁਕੱਦਮ ਕੁੱਤੇ ਜਾਏ ਜਗਾਇਣ ਬੈਠੇ ਸੁੱਤੇ, ਗੁਰੂ ਨਾਨਕ ਬਾਬੇ ਨੇ ਕਿਹਾ ਕਿ ਤੁਸੀਂ ਰਾਜਨੀਤਿਕ ਸਿਸਟਮ ਆਪਣਾ ਠੀਕ ਕਰੋ। ਤਖਤ ਬਏ ਤਖਤੇ ਕੇ ਲਾਇਕ ਵਾਲੀ ਗੱਲ ਜਦੋਂ ਹੁੰਦੀ ਹੈ, ਉਹ ਰਾਜਨੀਤਿਕ ਪੱਧਰ ਦੀ ਉਹ ਗੱਲ ਹੈ ਕਿ ਤਖਤ ਉੱਤੇ ਉਹ ਆਗੂ ਬੈਠੇ ਜਿਹੜਾ ਤਖਤ ਦੇ ਲਾਇਕ ਹੈ। ਜੇ ਤਖਤ ਦੇ ਤੁਸੀਂ ਬੈਠਣ ਦੇ ਲਾਇਕ ਨਹੀਂ ਹੋ, ਫਿਰ ਤਖਤ ਤੇ ਨਾ ਬੈਠੋ। ਮੀਰੀ ਤੇ ਪੀਰੀ ਦਾ ਸਿਧਾਂਤ ਗੁਰੂ ਨਾਨਕ ਦੇ ਘਰ ਦੇ ਵਿੱਚ ਬਰਾਬਰ ਚੱਲਦਾ ਹੈ। ਗੁਰੂ ਨਾਨਕ ਦੇ ਘਰ ਦੇ ਵਿੱਚ ਧਰਮ ਦੀ ਗੱਲ ਵੀ ਹੁੰਦੀ ਹੈ ਤੇ ਰਾਜਨੀਤਿਕ ਪੱਧਰ ਤੇ ਵੀ ਸਾਨੂੰ ਸੁਚੇਤ ਕੀਤਾ ਜਾਂਦਾ ਹੈ। ਜਦੋਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਅਸੀਂ 52 ਹੁਕਮ ਪੜ੍ਹਦੇ ਹਾਂ ਨਾ, ਤੇ ਉਹਨਾਂ 52 ਹੁਕਮਾਂ ਦੇ ਵਿੱਚ ਅਸੀਂ ਇਹ ਵੀ ਇੱਕ ਹੁਕਮ ਪੜ੍ਹਦੇ ਹਾਂ ਕਿ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਇਹ ਗੱਲ ਆਖੀ ਸੀਗੀ ਕਿ ਗੁਰੂ ਕਾ ਸਿੱਖ ਰਾਜਨੀਤਿਕ ਦੀ ਵੀ ਜਾਣਕਾਰੀ ਰੱਖੇ। ਗੁਰੂ ਕੇ ਸਿੱਖ ਨੂੰ ਰਾਜਨੀਤੀ ਵੀ ਪੜ੍ਹਨੀ ਆਉਣੀ ਚਾਹੀਦੀ ਹੈ, ਰਾਜਨੀਤੀ ਦੀ ਵੀ ਜਾਣਕਾਰੀ ਚਾਹੀਦੀ ਹੈ। ਹੁਣ ਸਰਕਾਰ ਇਸ ਗੱਲੋਂ ਡਰਦੀ ਸੀ ਕਿ ਗੁਰਦੁਆਰੇ ਵਿੱਚੋਂ ਧਰਮ ਦੀ ਗੱਲ ਵੀ ਮਿਲਦੀ ਹੈ, ਸਿਆਸਤ ਬਾਰੇ ਵੀ ਦੱਸਿਆ ਜਾਂਦਾ ਹੈ। ਫਿਰ ਇਹਨਾਂ ਨੇ ਇੱਕ ਆਰਡੀਨੈਂਸ ਜਾਰੀ ਕੀਤਾ 26 ਮਈ 1988 ਈਸਵੀ ਦੇ ਅੰਦਰ।
ਜਿਸ ਆਰਡੀਨੈਂਸ ਦੇ ਵਿੱਚ ਇਹ ਗੱਲ ਕੀਤੀ ਗਈ ਕਿ ਧਰਮ ਤੇ ਸਿਆਸਤ ਨੂੰ ਵੱਖਰਾ ਕੀਤਾ ਜਾਵੇ, ਧਾਰਮਿਕ ਸਥਾਨਾਂ ਦੇ ਵਿੱਚੋਂ ਸਿਆਸਤ ਦੀ ਗੱਲ ਨਾ ਕੀਤੀ ਜਾਵੇ ਤੇ ਸਿਆਸਤੀ ਸਟੇਜਾਂ ਦੇ ਉੱਤੋਂ ਕੋਈ ਧਰਮ ਦੀ ਗੱਲ ਨਾ ਕੀਤੀ ਜਾਵੇ। ਜੇ ਕੋਈ ਇੱਦਾਂ ਦੀ ਗੱਲ ਕਰਦਾ ਆ, ਉਸ ਮੈਨੇਜਮੈਂਟ ਨੂੰ 5-5 ਸਾਲ ਦੀ ਸਜ਼ਾ ਤੇ ਕੁਝ ਪੈਸੇ ਦਾ ਜੁਰਮਾਨਾ ਵੀ ਦੇਣਾ ਪਵੇਗਾ। ਇਹ ਆਰਡੀਨੈਂਸ ਅੱਜ ਦੇ ਦਿਨ ਜਾਰੀ ਕੀਤਾ ਗਿਆ ਸੀਗਾ। ਫਿਰ ਹੌਲੀ ਹੌਲੀ ਸਮਾਂ ਚੱਲਦਾ ਰਿਹਾ। ਫਿਰ 11 ਅਗਸਤ 1988 ਨੂੰ ਲੋਕ ਸਭਾ ਅੰਦਰ, 19 ਅਗਸਤ 1988 ਨੂੰ ਰਾਜ ਸਭਾ ਦੇ ਅੰਦਰ ਇਹ ਜਿਹੜਾ ਸੀਗਾ ਆਰਡੀਨੈਂਸ ਦਾ ਮਤਾ ਪਾਸ ਕਰ ਦਿੱਤਾ ਗਿਆ ਸੀਗਾ। ਸੋ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਧਾਰਮਿਕ ਸਥਾਨਾਂ ਦੇ ਵਿੱਚ ਤੁਸੀਂ ਸਿਆਸਤ ਦੀ ਗੱਲ ਨਹੀਂ ਕਰ ਸਕਦੇ, ਰਾਜਨੀਤੀ ਗੱਲ ਨਹੀਂ ਕਰ ਸਕਦੇ ਤੇ ਰਾਜਨੀਤਿਕ ਸਟੇਜਾਂ ਦੇ ਉੱਤੇ ਤੁਸੀਂ ਧਰਮ ਦੀ ਗੱਲ ਨਾ ਕਰੋ। ਧਰਮ ਤੇ ਸਿਆਸਤ ਨੂੰ ਵੱਖਰਾ ਕੀਤਾ ਗਿਆ। ਇਸ ਵੱਖਰਾ ਕਰਨ ਦੇ ਵਿੱਚ ਇੱਕ ਆਰਡੀਨੈਂਸ ਅੱਜ ਦੇ ਦਿਨ 26 ਮਈ 1988 ਈਸਵੀ ਨੂੰ ਜਾਰੀ ਕੀਤਾ ਗਿਆ, ਜਿਹੜਾ ਕਿ ਅਗਾਂਹ ਜਾ ਕੇ 11 ਅਗਸਤ ਲੋਕ ਸਭਾ 'ਚ ਤੇ 19 ਅਗਸਤ ਰਾਜ ਸਭਾ ਦੇ ਵਿੱਚ ਇਹ ਜਿਹੜਾ ਮਤਾ ਸੀਗਾ ਇਹ ਪਾਸ ਕਰ ਦਿੱਤਾ ਗਿਆ ਸੀਗਾ ਕਿ ਸੱਚੀ ਗੱਲ ਹੈ ਕਿ ਭਾਈ ਧਰਮ ਤੇ ਸਿਆਸਤ ਨੂੰ ਵੱਖਰਾ ਕੀਤਾ ਜਾਵੇ। ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਮਿਹਰ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।